ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਕਰਕੇ ਨਾ ਸਿਰਫ ਪੰਜਾਬ ਸਗੋਂ ਹਰਿਆਣਾ ਤੇ ਹਿਮਾਚਲ ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਬਣ ਗਏ ਨੇ। ਤਸਵੀਰਾਂ ਤੁਹਾਨੂੰ ਹਿਮਾਚਲ ਦੀਆਂ ਦਿਖਾ ਰਹੇ ਹਾਂ, ਜਿੱਥੇ ਇਸ ਵਕਤ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਮਨਾਲੀ ਦੇ ਵਿੱਚ ਵੀ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਦਰਅਸਲ ਇੱਥੇ ਇੱਕ ਹੋਟਲ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਢਹਿ ਢੇਰੀ ਹੋ ਗਿਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਸਿਰਫ ਤੇ ਸਿਰਫ ਹੁਣ ਹੋਟਲ ਦਾ ਗੇਟ ਹੀ ਬਚਿਆ ਹੈ ਤੇ ਉਸ ਦਾ ਪਿਛਲਾ ਹਿੱਸਾ ਸਾਰਾ ਪਾਣੀ ਦੇ ਵਿੱਚ ਰੁੜ ਗਿਆ ਹੈ। ਹਿਮਾਚਲ ਪ੍ਰਦੇਸ਼ ਦੇ ਮਨਾਲੀ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਭਾਰੀ ਮੀਂਹ ਪੈ ਰਿਹਾ ਹੈ। ਇਸ ਕਾਰਨ ਕਈ ਥਾਵਾਂ ਤੇ ਤਬਾਹੀ ਮਚੀ ਹੋਈ ਹੈ। ਮੰਗਲਵਾਰ ਸਵੇਰੇ ਮਨਾਲੀ ਦੇ ਵਿੱਚ ਤਬਾਹੀ ਹੋਈ ਹੈ। ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਨੇ ਸਥਿਤੀ ਨੂੰ ਬਹੁਤ ਗੰਭੀਰ ਬਣਾ ਦਿੱਤਾ ਹੈ। ਬਿਆਸ ਨਦੀ ਦੇ ਵਿੱਚ ਆਏ ਹੜ੍ਹ ਨੇ ਇੱਥੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕੀਤਾ ਹੈ। ਕੁੱਲੂ ਮਨਾਲੀ ਨੈਸ਼ਨਲ ਹਾਈਵੇ 3 ਦਾ ਲਗਭਗ 3 ਕਿਲੋਮੀਟਰ ਹਿੱਸਾ ਵਹਿ ਗਿਆ ਹੈ। ਸਥਿਤੀ ਹੋਰ ਵੀ ਵਿਗੜਦੀ ਜਾ ਰਹੀ ਹੈ। ਸਵੇਰੇ ਇੱਥੇ ਦੋ ਰੈਸਟੋਰੈਂਟ ਅਤੇ ਦੋ ਦੁਕਾਨਾਂ ਵੀ ਢਹਿ ਗਈਆਂ। ਹੁਣ ਬਿਆਸ ਨਦੀ ਦੇ ਵੱਧਦੇ ਪਾਣੀ ਦੇ ਪੱਧਰ ਕਾਰਨ ਇੱਕ ਹੋਰ ਦੋ ਮੰਜ਼ਿਲਾ ਇਮਾਰਤ ਢਹਿ ਗਈ ਹੈ। ਦੱਸ ਦਈਏ ਕਿ ਨਦੀ ਦੇ ਵਿੱਚ ਆਏ ਹੜ੍ਹ ਕਾਰਨ ਸੈਲਾਨੀ ਸ਼ਹਿਰ ਮਨਾਲੀ ਦੇ ਸੈਂਕੜੇ ਹੋਟਲ ਅਤੇ ਹੋਰ ਇਮਾਰਤਾਂ ਖਤਰੇ ਦੇ ਵਿੱਚ ਨੇ। ਸੈਲਾਨੀਆਂ ਦੀ ਸੁਰੱਖਿਆ ਦੇ ਲਈ ਹੋਟਲ ਮਾਲਕ ਵੀ ਚੌਕਸ ਹੋ ਗਏ ਨੇ। ਪੁਰਾਣੀ ਮਨਾਲੀ ਨੂੰ ਜੋੜਨ ਵਾਲਾ ਪੁਲ ਟੁੱਟ ਗਿਆ ਹੈ। ਮਨਾਲੀ ਜਾਣ ਵਾਲੀ ਆਵਾਜਾਈ ਪੂਰੀ ਤਰ੍ਹਾਂ ਕੱਟ ਗਈ ਹੈ। ਹਜ਼ਾਰਾਂ ਸੈਲਾਨੀ ਮਨਾਲੀ ਦੇ ਵਿੱਚ ਫਸੇ ਹੋਏ ਨੇ। ਸੈਲਾਨੀ ਹੋਟਲਾਂ ਤੱਕ ਸੀਮਤ ਨੇ, ਪਰ ਨਦੀ ਕੰਢੇ ਸਥਿਤ ਹੋਟਲਾਂ ਨੂੰ ਖਾਲੀ ਕਰਵਾ ਲਿਆ ਗਿਆ ਹੈ। ਬਿਆਸ ਦਰਿਆ ਦਾ ਪਾਣੀ ਹੁਣ ਹਾਈਵੇ ਤੱਕ ਪਹੁੰਚ ਗਿਆ ਹੈ। ਮਨਾਲੀ ਦੇ ਬਹੰਗ ਦੇ ਵਿੱਚ ਸਥਿਤ ਮਸ਼ਹੂਰ ਸ਼ੇਰੇ ਪੰਜਾਬ ਰੈਸਟੋਰੈਂਟ ਹੜ੍ਹਾਂ ਦੇ ਵਿੱਚ ਵਹਿ ਗਿਆ ਹੈ। ਸਿਰਫ ਇਸ ਦਾ ਗੇਟ ਹੀ ਬਚਿਆ ਹੈ, ਬਾਕੀ ਇਮਾਰਤ ਬਿਆਸ ਦਰਿਆ ਦੇ ਵਿੱਚ ਵਹਿ ਗਈ ਹੈ। ਇਸ ਰੈਸਟੋਰੈਂਟ ਦੇ ਨਾਲ ਲੱਗਦੀਆਂ ਚਾਰ ਦੁਕਾਨਾਂ ਵੀ ਵਹਿ ਗਈਆਂ ਨੇ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਦਰਿਆ ਦੇ ਪਾਣੀ ਦੇ ਪੱਧਰ ਦੇ ਵਿੱਚ ਇਹ ਵਾਧਾ ਲਾਰਜੀ ਪਾਵਰ ਹਾਊਸ ਲਈ ਵੀ ਖਤਰਾ ਪੈਦਾ ਕਰ ਰਿਹਾ ਹੈ। ਸਾਲ 2023 ਦੇ ਵਿੱਚ ਵੀ ਇੱਥੇ ਅਜਿਹੇ ਹਾਲਾਤ ਪੈਦਾ ਹੋ ਗਏ ਸਨ, ਜਦੋਂ ਪਾਵਰ ਹਾਊਸ ਨੂੰ ਭਾਰੀ ਨੁਕਸਾਨ ਝੱਲਣਾ ਪਿਆ। ਇਸ ਵਾਰ ਵੀ ਖਤਰਾ ਬਣਿਆ ਹੋਇਆ ਹੈ। ਲੋਕਾਂ ਨੂੰ ਬਿਆਸ ਦਰਿਆ ਅਤੇ ਹੋਰ ਦਰਿਆਵਾਂ ਅਤੇ ਨਾਲਿਆਂ ਦੇ ਨੇੜੇ ਨਾ ਜਾਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਸੁਰੱਖਿਆ ਦੇ ਲਈ ਪੰਡੋਹ ਬੰਨ੍ਹ ਦੀ ਫਲਸ਼ਿੰਗ 27 ਅਗਸਤ ਦੀ ਸਵੇਰ ਤੱਕ ਜਾਰੀ ਰਹੇਗੀ। ਇਸ ਦੌਰਾਨ ਲੋਕਾਂ ਨੂੰ ਵਿਸ਼ੇਸ਼ ਸਾਵਧਾਨੀਆਂ ਵਰਤਣ ਦੀ ਲੋੜ ਹੈ। ਲਗਾਤਾਰ ਮੀਂਹ, ਜ਼ਮੀਨ ਖਿਸਕਣ ਅਤੇ ਦਰਿਆ ਦੇ ਪਾਣੀ ਦੇ ਵਧਣ ਕਾਰਨ ਕੁੱਲੂ ਮਨਾਲੀ ਖੇਤਰ ਦੇ ਵਿੱਚ ਜਨਜੀਵਨ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੈ। ਪ੍ਰਸ਼ਾਸਨ ਸਥਿਤੀ ਤੇ ਨਜ਼ਰ ਰੱਖ ਰਿਹਾ ਹੈ, ਪਰ ਬਿਆਸ ਦਰਿਆ ਦੇ ਤੇਜ਼ ਵਹਾਅ ਨੇ ਖਤਰਾ ਵਧਾ ਦਿੱਤਾ ਹੈ। ਮਨਾਲੀ ਦੇ ਵੋਲਵੋ ਬੱਸ ਸਟੈਂਡ ਨੂੰ ਵੀ ਨੁਕਸਾਨ ਪਹੁੰਚਿਆ ਹੈ। ਸੈਲਾਨੀਆਂ ਨੂੰ ਲੈ ਕੇ ਜਾਣ ਵਾਲੀਆਂ ਸੈਂਕੜੇ ਬੱਸਾਂ ਇੱਥੇ ਰੁਕਦੀਆਂ ਹਨ। ਹੜ੍ਹ ਦੀ ਸਥਿਤੀ ਨੂੰ ਦੇਖਦੇ ਹੋਏ ਕੁਝ ਬੱਸਾਂ ਨੂੰ ਬਾਹਰ ਕੱਢ ਲਿਆ ਗਿਆ ਹੈ। ਤਾਂ ਤਸਵੀਰਾਂ ਅਸੀਂ ਤੁਹਾਨੂੰ ਮਨਾਲੀ ਦੀਆਂ ਦਿਖਾ ਰਹੇ ਹਾਂ। ਤਸਵੀਰਾਂ ਤੁਹਾਨੂੰ ਉਸ ਰੈਸਟੋਰੈਂਟ ਦੀਆਂ ਵੀ ਦਿਖਾਈਆਂ, ਸ਼ੇਰੇ ਪੰਜਾਬ ਦੀਆਂ, ਜੋ ਕਿ ਇਸ ਵਕਤ ਹੜ੍ਹਾਂ ਦੇ ਵਿੱਚ ਵਹਿ ਚੁੱਕਿਆ ਹੈ ਤੇ ਸਿਰਫ ਤੇ ਸਿਰਫ ਉਸ ਦਾ ਗੇਟ ਹੀ ਬਚਿਆ ਹੈ, ਮੇਨ ਗੇਟ ਹੀ ਬਚਿਆ ਹੈ ਤੇ ਪਿਛਲਾ ਹਿੱਸਾ ਸਾਰਾ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ ਚੁੱਕਿਆ ਹੈ। ਤੇ ਇਸ ਦੇ ਨਾਲ ਹੀ ਹੋਰ ਵੀ ਕਈ ਰੈਸਟੋਰੈਂਟ, ਹੋਟਲਸ ਤੇ ਦੁਕਾਨਾਂ ਨੂੰ ਨੁਕਸਾਨ ਪਹੁੰਚਿਆ ਹੈ ਅਤੇ ਨੈਸ਼ਨਲ ਹਾਈਵੇ ਜਿਹੜਾ ਉਹ ਵੀ ਟੁੱਟ ਚੁੱਕਿਆ ਹੈ ਪੂਰੇ ਤਰੀਕੇ ਦੇ ਨਾਲ ਤੇ ਉੱਥੇ ਵੀ ਹੁਣ ਦਰਿਆ ਵਹਿੰਦਾ ਹੋਇਆ ਹੀ ਸਿਰਫ ਤੇ ਸਿਰਫ ਨਜ਼ਰ ਆ ਰਿਹਾ ਹੈ।